ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Agam Boutique ਤੇ। ਹਾਂਜੀ, ਅੱਜ ਆਪਾਂ ਤੁਹਾਨੂੰ ਇਸ ਵੀਡੀਓ 'ਚ ਦੱਸਾਂਗੇ ਆਪਾਂ ਭਾਰੀ ਸਲਵਾਰ ਨੂੰ ਹਲਕੀ ਕਿਵੇਂ ਕਰ ਸਕਦੇ ਹਾਂ। ਹਾਂਜੀ, ਆਪਾਂ ਤੁਹਾਨੂੰ ਇਹ ਵੀ ਤਰੀਕਾ ਦੱਸਾਂਗੇ ਕਿ ਆਪਾਂ ਵਲ ਕਿਵੇਂ ਪਾਉਣੇ ਆ ਤੇ ਆਪਾਂ ਬੈਲਟ ਕਿਵੇਂ ਜੜਨੀ ਆ। ਹਾਂਜੀ, ਆਪਾਂ ਸਲਵਾਰ ਨੂੰ ਉਧੇੜ ਲਿਆ, ਪਹਿਲਾਂ ਆਪਾਂ ਸਾਰੇ ਵਲ ਉਧੇੜ ਲਏ ਆ ਤੇ ਬੈਲਟ ਬਣੀ ਹੋਈ ਹੈ ਇਸਦੀ। ਤੇ ਇਹ ਸਲਵਾਰ ਬਹੁਤ ਜ਼ਿਆਦਾ ਭਾਰੀ ਸੀਗੀ ਤੇ ਆਪਾਂ ਇਹਨੂੰ ਹੁਣ ਹਲਕੀ ਕਰਾਂਗੇ। ਹਾਂਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਵੀਡੀਓ ਕਿਵੇਂ ਲੱਗੀ। ਹਾਂਜੀ, ਪਹਿਲਾਂ ਆਪਾਂ ਕੱਪੜੇ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਵਿਛਾ ਲੈਣਾ ਤੇ ਕਿਤੋਂ ਵੀ ਉੱਚਾ ਨੀਵਾਂ ਨਾ ਹੋਵੇ। ਤੇ ਫਿਰ ਆਪਾਂ ਹੁਣ ਨਿਸ਼ਾਨ ਲਾਵਾਂਗੇ ਜਿੰਨੀ ਕੁ ਆਪਾਂ ਕਟਿੰਗ ਕਰਨੀ ਆ। ਤੇ ਆਪਾਂ ਹੁਣ ਇਹ ਸਤਾਈ ਇੰਚ ਤੇ ਨਿਸ਼ਾਨ ਆਪਾਂ ਘੇਰਾ ਆਪਾਂ ਬਹੁਤ ਘੱਟ ਕਰਨਾ ਤੇ ਬਾਕੀ ਦਾ ਹੁਣ ਜਿਹੜਾ ਬਚਿਆ ਕੱਪੜਾ ਉਹ ਆਪਾਂ ਹੁਣ ਕੱਟ ਕਰ ਦਾਂਗੇ। ਤੇ ਆਪਾਂ ਇਸ ਦੀ ਲੰਬਾਈ ਵੀ ਘੱਟ ਕਰਨੀ ਆ, ਦੋਨੇ ਪਾਸੇ ਨਿਸ਼ਾਨ ਲਾ ਕੇ। ਤੇ ਹੁਣ ਆਪਾਂ ਆਸਣ ਦਾ ਨਿਸ਼ਾਨ ਲਾਵਾਂਗੇ। ਪਹਿਲਾਂ ਆਪਾਂ ਲੰਬਾਈ ਦੇਖਾਂਗੇ ਕਿ ਲੰਬਾਈ ਆਪਾਂ ਕਿੰਨੀ ਘੱਟ ਕਰਨੀ ਹੈ। ਆਪਾਂ ਇੱਕ ਇੰਚ ਤੱਕ ਘੱਟ ਕਰਨੀ ਹੈ ਲੰਬਾਈ ਇਸ ਦੀ। ਤੇ ਹੁਣ ਆਪਾਂ ਆਸਣ ਦਾ ਨਿਸ਼ਾਨ ਲਾਵਾਂਗੇ ਤੇ ਆਸਣ ਆਪਾਂ ਗਿਆਰਾਂ ਇੰਚ ਰੱਖਣਾ। ਹੁਣ ਆਪਾਂ ਆਸਣ ਤੋਂ ਲੈ ਕੇ ਤੇ ਪਹੁੰਚੇ ਤੱਕ ਤਿਰਛਾ ਨਿਸ਼ਾਨ ਲਾਵਾਂਗੇ। ਜਿੰਨਾ ਕੁ ਕੱਪੜਾ ਨਿਕਲੂਗਾ ਆਪਾਂ ਸਾਰਾ ਕੱਟ ਦਾਂਗੇ, ਕਿਉਂਕਿ ਜੇ ਆਪਾਂ ਸਲਵਾਰ 'ਚੋਂ ਹੁਣ ਆਸਣ ਕੱਢਿਆ ਤਾਂ ਉਹਦੇ ਨਾਲ ਉਹਦੇ ਹਿਸਾਬ ਨਾਲ ਵਿੱਚੋਂ ਬਹੁਤ ਘੱਟ ਕੱਪੜਾ ਨਿਕਲੂਗਾ। ਤੇ ਹੁਣ ਆਪਾਂ ਸਾਰਾ ਹੀ ਕੱਟ ਦਾਂਗੇ। ਆ ਤੁਸੀਂ ਦੇਖ ਸਕਦੇ ਹੋ ਆਪਾਂ ਇੰਨਾ ਕੱਪੜਾ ਕੱਢਿਆ ਵਿੱਚੋਂ ਸਲਵਾਰ ਦਿਓ। ਫਿਰ ਆਪਾਂ ਉੱਪਰੋਂ ਵੀ ਕੱਟ ਦਾਂਗੇ ਸੈੱਟ ਕਰਕੇ। ਹਾਂਜੀ, ਆਪਾਂ ਪਹੁੰਚੇ ਦਾ ਸੈਂਟਰ ਕਰਕੇ ਕੱਟ ਜ਼ਰੂਰ ਲਾਵਾਂਗੇ ਕਿ ਇੱਥੇ ਆਪਾਂ ਵਲ ਪਾਉਣੇ ਆ। ਤੇ ਸਾਰਾ ਹੁਣ ਆਪਾਂ ਕਟਿੰਗ ਕਰ ਦਾਂਗੇ। ਕਟਿੰਗ ਕਰਨ ਤੋਂ ਬਾਅਦ ਆਪਾਂ ਦੋਨੇ ਆਸਣ ਨੂੰ ਮਿਲਾ ਲਾਂਗੇ ਤੇ ਇਹਨਾਂ ਤੇ ਹੁਣ ਸਿਲਾਈ ਲਾਵਾਂਗੇ। ਪਹਿਲਾਂ ਆਪਾਂ ਇੱਕ ਸਾਈਡ ਤੇ ਸਿਲਾਈ ਲਾਉਣੀ ਆ, ਕੱਪੜੇ ਨੂੰ ਬਰਾਬਰ ਰੱਖ ਕੇ ਬਰੀਕ ਸਿਲਾਈ ਲਾਉਣੀ ਆ, ਜ਼ਿਆਦਾ ਮੋਟੀ ਸਿਲਾਈ ਨਹੀਂ ਲਾਉਣੀ ਹੈਗੀ ਇੱਥੇ। ਫਿਰ ਆਪਾਂ ਉੱਤੋਂ ਇੱਕ ਸਿਉਣ ਉੱਪਰ ਦੱਬ ਕੇ ਲਿਆਉਣੀ ਆ। ਇਸ ਤਰ੍ਹਾਂ ਆਪਾਂ ਉੱਪਰ ਦਬਾ ਕੇ ਇੱਕ ਸਿਉਣ ਲਾਉਣੀ ਆ ਹੋਰ। ਇਸੇ ਤਰ੍ਹਾਂ ਆਪਾਂ ਦੂਜੇ ਪਾਸੇ ਲਾ ਲਾਂਗੇ। ਤੇ ਹੁਣ ਆਪਾਂ ਪਹਿਲਾਂ ਸਲਵਾਰ ਦੇ ਪਿਛਲੇ ਪਾਸੇ ਵਲ ਪਾਵਾਂਗੇ।
ਪਿਛਲੇ ਪਾਸੇ ਦੋ ਵਲ ਪਾਉਂਦੇ ਹੁੰਦੇ ਸਲਵਾਰ ਦੇ, ਉਹ ਵਾਲੇ ਪਾ ਲੈਣੇ ਆ ਤੇ ਫਿਰ ਆਪਾਂ ਅਗਲੇ ਪਾਸੇ ਵਲ ਪਾਉਣੇ ਸ਼ੁਰੂ ਕਰਾਂਗੇ। ਵਲ ਪਾਉਣੇ ਆਪਾਂ ਆਸਣ ਤੋਂ ਸ਼ੁਰੂ ਕਰਦੇ ਹੁੰਦੇ ਆ। ਜੀ ਪਹਿਲਾਂ ਆਪਾਂ ਜਿਹੜੇ ਪਿਛਲੇ ਪਾਸੇ ਦੋ ਵਲ ਪਾਏ ਸੀ ਉਹਨਾਂ ਦਾ ਸੈਂਟਰ ਕਰ ਲਾਂਗੇ। ਸੈਂਟਰ ਕਰਕੇ ਉੱਥੇ ਆਪਾਂ ਪਹਿਲਾਂ ਕੱਟ ਲਾਵਾਂਗੇ ਜਿੱਥੋਂ ਤੱਕ ਆਪਾਂ ਵਲ ਪਾਉਣੇ ਆ। ਇਸ ਤਰ੍ਹਾਂ ਆਪਾਂ ਰੱਖ ਕਰਕੇ ਰੱਖ ਲੈਣਾ। ਹਾਂਜੀ, ਆਪਾਂ ਵਲ ਹੋਣੇ ਸਾਢੇ ਅੱਠ 'ਤੇ ਪਾਵਾਂਗੇ ਅਤੇ ਆਪਣੇ ਕੋਲ ਬੈਲਟ ਦੀ ਚੌੜਾਈ ਛੱਬੀ ਇੰਚ ਆ, ਛੱਬੀ ਇੰਚ ਤੋਂ ਵੀ ਘੱਟ ਹੀ ਹੈਗੀ ਆ, ਵੀ ਸਾਢੇ ਕੁ ਪੱਚੀ ਦੇ ਕਰੀਬ ਹੈਗੀ ਆ। ਅਤੇ ਆਪਾਂ ਹੁਣ ਇਹ 'ਚ ਵਲ ਪਾਵਾਂਗੇ ਸਾਢੇ ਅੱਠ 'ਤੇ। ਸਾਰੇ ਵਲ ਆਪਾਂ ਸਾਢੇ ਅੱਠ 'ਤੇ ਨਹੀਂ ਪਾ ਸਕਦੇ ਹਰੇਕ ਦੇ, ਅਤੇ ਸਾਰਿਆਂ ਦੇ ਆਪਾਂ ਅਲੱਗ-ਅਲੱਗ ਤਰੀਕੇ ਨਾਲ ਪਾਉਣੇ ਆ। ਕਿਸੇ ਦੇ ਅੱਠ ਇੰਚ 'ਤੇ ਪਾਉ ਪੈਂਦੇ ਆ, ਕਿਸੇ ਦੇ ਸਾਢੇ ਅੱਠ 'ਤੇ ਪੈਂਦੇ ਆ, ਉਸ ਤੋਂ ਜ਼ਿਆਦਾ ਨਹੀਂ ਪੈਂਦੇ। ਅਤੇ ਕਿਸੇ ਦੇ ਆਪਾਂ ਸਾਢੇ ਸੱਤ 'ਤੇ ਵੀ ਪਾ ਸਕਦੇ ਹਾਂ ਜੇ ਬੈਲਟ ਦੀ ਚੌੜਾਈ ਘੱਟ ਹੈ ਤਾਂ। ਅਤੇ ਆਪਾਂ ਇਸ ਦੇ ਛੱਬੀ ਇੰਚ ਬੈਲਟ ਦੇ ਹਿਸਾਬ ਨਾਲ ਆਪਾਂ ਸਾਢੇ ਅੱਠ ਇੰਚ ਦੇ ਵਲ ਪਾਵਾਂਗੇ। ਅਤੇ ਹੁਣ ਆਪਾਂ ਪਹਿਲਾਂ ਬੈਲਟ ਤੋਂ ਇੱਕ ਸਾਈਡ ਤੋਂ ਸਾਢੇ ਅੱਠ ਦਾ ਨਿਸ਼ਾਨ ਲਾ ਲੈਣਾ ਅਤੇ ਉੱਥੇ ਨਿਸ਼ਾਨ ਲਾ ਕੇ ਬਾਅਦ 'ਚ ਜਿੰਨਾ ਆਪਣਾ ਕੱਪੜਾ ਬਚਦਾ, ਹਾਂਜੀ, ਬਾਕੀ ਜਿੰਨੀ ਹੁਣ ਬੈਲਟ ਦੀ ਚੌੜਾਈ ਬਚੀ ਹੈ ਆਪਾਂ ਉਹਦੇ ਹਿਸਾਬ ਨਾਲ ਆਪਾਂ ਸਲਵਾਰ ਦੇ ਪਿਛਲੇ ਪਾਸੇ ਕੱਟ ਲਾਵਾਂਗੇ। ਆ ਦੇਖੋ, ਆਪਣੇ ਕੋਲ ਕੋਈ ਸਤਾਰਾਂ ਦੇ ਕਰੀਬ ਬਚਦਾ, ਇਹ ਸਤਾਰਾਂ ਕੁ ਇੰਚ ਦੇ ਕਰੀਬ ਬਚਦਾ ਅਤੇ ਆਪਾਂ ਸਤਾਰਾਂ ਇੰਚ ਦਾ ਇੱਥੇ ਕੱਟ ਲਾ ਲਾਂਗੇ ਹੁਣ ਇਸ ਤਰੀਕੇ ਨਾਲ। ਅਤੇ ਹੁਣ ਜਿਹੜਾ ਬਾਕੀ ਕੱਪੜਾ ਬਚਿਆ ਆਪਾਂ ਉਸ ਦੇ ਸਾਢੇ ਅੱਠ 'ਚ ਵਲ ਪਾਵਾਂਗੇ। ਠੀਕ ਹੈ ਜੀ, ਆਪਾਂ ਉਸ ਕੱਟ ਤੱਕ ਹੀ ਵਲ ਪਾਉਣੇ ਆ, ਸਾਢੇ ਅੱਠ ਇੰਚ ਪਾਵਾਂਗੇ। ਅਤੇ ਵਲ ਪਾਉਣ ਲੱਗੇ ਧਿਆਨ ਰੱਖਣਾ, ਜੇਕਰ ਤੁਸੀਂ ਭਾਰੀ ਸਲਵਾਰ ਬਣਾਉਣੀ ਹੋ ਤਾਂ ਆਪਾਂ ਤੋਂ ਵੱਡੇ ਵਲ ਚੱਕ ਸਕਦੇ ਹਾਂ। ਅਤੇ ਆਪਾਂ ਇਹ 'ਚ ਹੁਣ ਸਲਵਾਰ ਹਲਕੀ ਕੀਤੀ ਹੈ ਅਤੇ ਆਪਾਂ ਇਹ ਥੋੜ੍ਹੇ ਛੋਟੇ ਵਲ ਪਾਵਾਂਗੇ, ਜ਼ਿਆਦਾ ਵੱਡੇ ਵਲ ਨਹੀਂ ਪਾਉਣੇ। ਅਤੇ ਗੈਪ ਤੁਸੀਂ ਦੇਖ ਲਓ ਇੰਨਾ ਕੁ ਰੱਖ ਸਕਦੇ ਹਾਂ ਆਪਾਂ। ਇਸੇ ਤਰ੍ਹਾਂ ਆਪਾਂ ਸਾਰੇ ਵਲ ਪਾਉਣੇ ਆ ਅਤੇ ਆਪਾਂ ਮਿਣਕੇ ਨਾਲ ਦੇਖ ਲੈਣਾ ਵੀ ਆਪਣੇ ਸਾਢੇ ਅੱਠ 'ਚ ਵਲ 'ਚ ਕਿੰਨੇ ਕੁ ਰਹਿੰਦੇ ਆ ਅਤੇ ਉਸੇ ਹਿਸਾਬ ਨਾਲ ਹੀ ਪਾ ਲੈਣੇ ਆ। ਇਸੇ ਤਰ੍ਹਾਂ ਆਪਾਂ ਸਾਰੇ ਵਲ ਪਾ ਲਾਂਗੇ। ਅਤੇ ਇੱਕ ਜਿਹੜਾ ਪੌਂਚੇ ਦਾ ਸੈਂਟਰ ਵਾਲਾ ਵਲ ਹੁੰਦਾ, ਆਪਾਂ ਉਹ ਵਾਲਾ ਵਲ ਥੋੜ੍ਹਾ ਵੱਡਾ ਪਾਉਣਾ ਹੁੰਦਾ। ਅਤੇ ਹੁਣ ਆਪਾਂ ਸਾਰੇ ਵਲ ਪਾ ਲਾਂਗੇ। ਜਿਹੜਾ ਆਪਾਂ ਲਾਸਟ 'ਤੇ ਇੱਕ ਕੱਟ ਲਾਇਆ ਸੀ ਉੱਥੋਂ ਤੱਕ ਵਲ ਪਾਉਣੇ ਆ। ਹੁਣ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਸਾਰੇ ਵਲ ਹੈਗੇ ਆ ਪੂਰੇ ਸਾਢੇ ਅੱਠ 'ਤੇ ਪਏ ਆ, ਕੋਈ ਵੀ ਵੱਧ ਘੱਟ ਨਹੀਂ ਹੈਗਾ, ਸੂਤ ਦਾ ਫਰਕ ਵੀ ਨਹੀਂ ਹੈਗਾ, ਆਪਣੇ ਸਾਢੇ ਅੱਠ 'ਤੇ ਵਲ ਪਏ ਆ। ਇਸੇ ਤਰ੍ਹਾਂ ਆਪਾਂ ਦੂਜੇ ਪਾਸੇ ਪਾ ਲਾਂਗੇ।
ਹਾਂਜੀ, ਹੁਣ ਆਪਾਂ ਸਾਰੇ ਵਲ ਪਾ ਲਏ ਆ ਤੇ ਵਲ ਪਾਉਣ ਤੋਂ ਬਾਅਦ ਆਪਾਂ ਹੁਣ ਬੈਲਟ ਜੋੜਾਂਗੇ। ਤੇ ਪਹਿਲਾਂ ਜਿੱਧਰਲੇ ਪਾਸੇ ਆਪਾਂ ਨੇਫਾ ਬਣਾਇਆ ਹੁੰਦਾ, ਉਹ ਸਿਲਾਈ ਤੇ ਜਿਹੜੀ ਆਸਣ ਦੀ ਸਿਲਾਈ ਹੈ, ਦੋਨਾਂ ਨੂੰ ਆਪਸ 'ਚ ਮਿਲਾ ਲਾਂਗੇ ਤੇ ਫਿਰ ਆਪਾਂ ਇੱਥੇ ਸਿਲਾਈ ਲਾਵਾਂਗੇ। ਇਸ ਤਰ੍ਹਾਂ ਆਪਾਂ ਬੈਲਟ ਜੋੜ ਜੋੜਾਂਗੇ। ਸਾਰੀ ਸਿਲਾਈ ਲਾ ਕੇ ਬੈਲਟ ਜੋੜ ਲੈਣੀ ਹੈ। ਤੇ ਹੁਣ ਆਪਣੇ ਵਲ ਪੈ ਕੇ ਸਾਰੇ ਤਿਆਰ ਹੈ ਤੇ ਆਪਾਂ ਉੱਤੇ ਇੱਕ ਦਬਾ ਕੇ ਸਿਲਾਈ ਵੀ ਲਾਉਣੀ ਹੈ ਵਲਾਂ ਦੇ ਉੱਪਰ। ਇਸ ਤਰੀਕੇ ਨਾਲ ਸਿਲਾਈ ਲਾਵਾਂਗੇ ਉੱਤੇ ਦੱਬਵੀਂ ਇੱਕ ਪੈਰ ਪੈਰ ਦੇ ਵਿੱਥ ਤੇ। ਇਹ ਸਿਲਾਈ ਲਾਉਣ ਤੋਂ ਬਾਅਦ ਆਪਣੇ ਵਲ ਪੈ ਕੇ ਸਾਰੀ ਸਲਵਾਰ ਤਿਆਰ ਹੋ ਚੁੱਕੀ ਹੈ। ਤੇ ਹੁਣ ਆਪਾਂ ਪੌਂਚੇ ਦਾ ਪੌਂਚਾ ਵੀ ਆਪਾਂ ਘੱਟ ਕਰਨਾ। ਪੌਂਚਾ ਪਹਿਲਾਂ ਸਵਾ ਸੱਤ ਸੀ, ਆਪਾਂ ਹੁਣ ਪੌਣੇ ਸੱਤ ਰੱਖਣਾ। ਪੌਂਚੇ ਦਾ ਨਿਸ਼ਾਨ ਲਾ ਕੇ ਤੇ ਆਪਾਂ ਸਾਰੇ ਸਿਲਾਈ ਲਾ ਲਾਂਗੇ। ਇਹ ਕੱਪੜਾ ਆਪਾਂ ਬਾਅਦ ਵਿੱਚ ਕਟਿੰਗ ਕਰ ਦਾਂਗੇ। ਹੁਣ ਇਹ ਫਾਲਤੂ ਕੱਪੜਾ ਆਪਾਂ ਕੱਟ ਦਾਂਗੇ। ਉੱਪਰਲੀ ਸਾਈਡ ਤੋਂ ਆਪਾਂ ਕੱਪੜਾ ਪਹਿਲਾਂ ਹੀ ਕਟਿੰਗ ਕਰਤਾ ਸੀਗਾ। ਹਾਂਜੀ, ਇਸ ਤਰੀਕੇ ਨਾਲ ਆਪਾਂ ਸਲਵਾਰ ਤਿਆਰ ਕਰ ਸਕਦੇ ਹਾਂ। ਤੇ ਪੂਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਵੀਡੀਓ ਕਿਵੇਂ ਲੱਗੀ। ਹਾਂਜੀ, thank you.